ਪਠਾਨਮਾਜਰਾ ਦੀ ਗ੍ਰਿਫਤਾਰੀ ਨੇ ਪੰਜਾਬ ਦੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ ਤੇ ਉੱਥੇ ਹੀ ਹੁਣ ਇਸ ਸਿਆਸਤ ਦੇ ਵਿੱਚ ਜਿਹੜਾ ਕਿ ਇੱਕ ਪਾਸੇ ਪਠਾਨਮਾਜਰਾ ਦੀ ਗ੍ਰਿਫਤਾਰੀ ਤੇ ਦੂਜੇ ਪਾਸੇ ਹੜ੍ਹਾਂ ਦੀ ਮਾਰ ਜਿਹੜੀ ਕਿ ਪੰਜਾਬ ਨੂੰ ਪਈ ਹੈ, ਕਿ ਹੁਣ ਗ੍ਰਿਫਤਾਰੀ ਦੇ ਪਿੱਛੇ ਵੀ ਕੋਈ ਸਿਆਸਤ ਚੱਲ ਰਹੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਅਕਾਲੀ ਦਲ ਸਵਾਲ ਚੱਕਦਾ ਹੋਇਆ ਨਜ਼ਰ ਆ ਰਿਹਾ। ਸੋ ਦੱਸ ਦਈਏ ਕਿ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਿੱਧੇ ਸਵਾਲ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕੋਈ ਸਮਾਂ ਨਹੀਂ ਕਿ ਹੁਣ ਅਸੀਂ ਸਿਆਸਤ ਕਰੀਏ, ਪਰੰਤੂ ਦੂਜੇ ਪਾਸੇ ਹਰਮੀਤ ਸਿੰਘ ਪਠਾਨਮਾਜਰਾ ਆਪਣੀ ਸਰਕਾਰ ਦੇ ਖਿਲਾਫ ਭੜਾਸ ਕੱਢ ਰਹੇ ਨੇ ਤੇ ਹੁਣ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਜਿਹੜਾ ਕਿ ਰੱਜ ਕੇ ਸਿਆਸਤ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਕਲੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਅੱਜ ਇੱਕ ਮੁਸ਼ਕਿਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ। ਪਾਣੀ ਦੀ ਮਾਰ ਨੇ ਲੋਕਾਂ ਦੇ ਘਰ ਬਰਬਾਦ ਕਰਤੇ, ਡੰਗਰ ਵੱਛੇ ਦਾ, ਫਸਲਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ। ਔਰ ਇਹ ਸਮਾਂ ਸਿਆਸਤ ਦਾ ਨਹੀਂ, ਕਿਉਂਕਿ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਹੈ ਤੇ ਲੋਕ ਆਪ ਮੁਹਾਰੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ। ਪਰ ਸਿਆਸਤ ਕਰ ਕੌਣ ਰਿਹਾ? ਸਿਆਸਤ ਸਾਡੀ ਸਰਕਾਰ ਕਰ ਰਹੀ ਹੈ, ਜਿਹਤੇ ਜ਼ਿੰਮੇਵਾਰੀ ਹੈ ਲੋਕਾਂ ਨੂੰ ਇਸ ਜਿਹੜੀ ਔਖੀ ਘੜੀ ਹੈ ਇਹਦੇ ਵਿੱਚੋਂ ਕੱਢਣ ਦੀ। ਕੱਲ੍ਹ ਪਰਸੋਂ ਤੋਂ ਇੱਕ ਵਿਧਾਇਕ ਨੇ ਹਰਮੀਤ ਪਠਾਨਮਾਜਰਾ ਸਨੌਰ ਦੇ, ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ। ਬੜੀ ਚੰਗੀ ਗੱਲ ਹੈ ਜੇ 3 ਸਾਲਾਂ ਬਾਅਦ ਉਹਨਾਂ ਦੀ ਜ਼ਮੀਰ ਜਾਗੀ ਹੈ, ਪਰ ਹਾਲਾਤ ਅੱਜ ਧਰਤੀ ਤੇ ਨੇ ਕਿ ਸਾਰੇ ਐਮਐਲਏਆਂ ਦਾ ਲੋਕ ਘਿਰਾਓ ਕਰ ਰਹੇ ਨੇ, ਕਿਉਂਕਿ ਸਰਕਾਰ ਨਾਮ ਦੀ ਤਾਂ ਪੰਜਾਬ ਦੇ ਵਿੱਚ ਕੋਈ ਚੀਜ਼ ਹੀ ਨਹੀਂ। ਜਿਹੜੇ ਅੱਜ ਵੀ ਇਹ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਕਿਉਂਕਿ ਸਮਾਂ ਰਹਿੰਦੇ ਅਗਰ ਦਰਿਆਵਾਂ, ਨਾਲਿਆਂ, ਨਦੀਆਂ, ਕੱਸੀਆਂ ਦੀ ਸਫਾਈ ਕੀਤੀ ਹੁੰਦੀ ਤਾਂ ਪੰਜਾਬ ਨੂੰ ਅੱਜ ਦਿਨ ਨਹੀਂ ਦੇਖਣੇ ਪੈਣੇ ਸੀ। ਸੋ ਹੁਣ ਆਪਣੀ ਜਾਨ ਬਚਾਉਣ ਦੇ ਲਈ ਇਹ ਵਿਧਾਇਕਾਂ ਨੂੰ ਮੋਰਚੇ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਲੋਕ ਹੁਣ ਕੱਪੜੇ ਪਾੜਨ ਤੱਕ ਜਾ ਰਹੇ। ਪਰ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਇੱਕ ਸਿੱਧਾ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਜਿਹੜਾ ਸਕ੍ਰਿਪਟ ਲਿਖੀ ਜਾ ਰਹੀ ਹੈ ਨਾ, ਇਹ ਜਿਹੜਾ ਨਵਾਂ ਹੁਣ ਤੁਸੀਂ ਪੈਂਤੜਾ ਇਹ ਹੜ੍ਹਾਂ ਦੀ ਮਾਰ ਤੋਂ, ਲੋਕਾਂ ਦੀਆਂ ਮੁਸੀਬਤਾਂ ਤੋਂ, ਲੋਕਾਂ ਦੀਆਂ ਮੁਸ਼ਕਲਾਂ ਤੋਂ ਫੋਕਸ ਘੁਮਾਉਣ ਦੇ ਲਈ ਇਹ ਪੰਜਾਬ ਵਰਸਸ ਦਿੱਲੀ ਕਰ ਰਹੇ ਹੋ। ਪੰਜਾਬ ਦੇ ਅੱਜ ਦੇ ਹਾਲਾਤਾਂ ਲਈ ਐਮਐਲਏ, ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਤੁਸੀਂ ਸਾਰੇ ਜ਼ਿੰਮੇਵਾਰ ਹੋ, ਕਿਉਂਕਿ ਭਗਵੰਤ ਮਾਨ ਉਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਦਸਤਖਤ ਕਰਕੇ ਪੰਜਾਬ ਦਿੱਲੀ ਦੇ ਕੋਲ ਗਿਰਵੀ ਰੱਖਿਆ। ਸੋ ਅੱਜ ਇਹ ਜਿਹੜੀ ਗੱਲਾਂ, ਇਹ ਨਵੀਂ ਸਕ੍ਰਿਪਟ, ਇਹ ਕੋਈ ਹੁਣ ਸ਼ਕਤੀ ਹੈ ਜਿਹੜੀ ਬੁਲਵਾ ਰਹੀ ਹੈ, ਜਿਹਦੇ ਕਹਿਣ ਤੇ ਕਿਹਾ ਜਾ ਰਿਹਾ ਕਿ ਜੀ ਭਗਵੰਤ ਮਾਨ ਨੂੰ ਵੋਟਾਂ ਪਈਆਂ, ਦਿੱਲੀ ਕੰਮ ਨਹੀਂ ਕਰਨ ਦੇ ਰਹੀ। ਤਾਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਭਗਵੰਤ ਮਾਨ ਪੰਜਾਬ ਦੇ ਹੱਕ 'ਚ ਨਹੀਂ ਖੜ ਪਾ ਰਹੇ ਔਰ ਇਹ ਤਾਂ ਹੁਣ ਵਿਧਾਇਕ ਇਹਨਾਂ ਤੇ ਮੋਹਰ ਲਾਉਂਦੇ ਜਾ ਰਹੇ ਨੇ, ਪਰ ਸਾਰੇ ਪੰਜਾਬ ਦੇ ਅੱਜ ਦੇ ਹਾਲਾਤਾਂ ਲਈ ਜ਼ਿੰਮੇਵਾਰ ਹੋ। ਤੇ ਮੈਂ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦਾ ਹਾਂ ਕਿ ਜਿਹੜਾ ਅੱਜ ਤੱਤ ਭੜੱਤੀ ਦੇ ਵਿੱਚ ਪਰਚਾ ਦਿੱਤਾ ਗਿਆ ਹਰਮੀਤ ਪਠਾਨਮਾਜਰਾ ਤੇ 376, ਤਾਂ 2 ਸਾਲ ਹੋ ਗਏ ਕੰਪਲੇਂਟ ਨੂੰ। ਹਾਈ ਕੋਰਟ ਤੱਕ ਪੰਜਾਬ ਦੀ ਸਰਕਾਰ ਨੇ ਇਸ ਕੰਪਲੇਂਟ ਨੂੰ ਇਹ ਕਹਿ ਕੇ ਡਿਫੈਂਡ ਕੀਤਾ ਕਿ ਇਹ ਤਾਂ ਕੰਪਲੇਂਟ ਬਣਦੀ ਨਹੀਂ, ਤੇ ਅੱਜ ਰਾਤੋਂ ਰਾਤ ਪਰਚਾ ਦੇ ਕੇ ਚੱਕ ਲਿਆ ਤੇ ਹੁਣ ਅੱਧੇ ਘੰਟੇ ਬਾਅਦ ਖਬਰ ਆ ਗਈ ਕਿ ਵਿਧਾਇਕ ਭਜਾਤਾ। ਮਤਲਬ ਕੋਈ ਫਿਲਮ ਚੱਲ ਰਹੀ ਹੈ।
ਮਤਲਬ ਪੰਜਾਬ ਪੁਲਿਸ ਦੀ ਕਸਟਡੀ ਚੋਂ ਵਿਧਾਇਕ ਭੱਜ ਗਿਆ, ਕਹਿੰਦੇ ਗੋਲੀਆਂ ਚਲਾ ਕੇ ਇੱਕ ਪੁਲਿਸ ਵਾਲੇ ਦੇ ਗੋਲੀ ਲੱਗੀ ਹੈ ਤੇ ਵਿਧਾਇਕ ਸਾਹਿਬ ਫਰਾਰ ਹੋ ਗਏ। ਸੋ ਇਹ ਸਾਰਾ ਕੁਝ ਜੋ ਕੀਤਾ ਜਾ ਰਿਹਾ ਹੈ, ਇਹ ਮੈਨੂੰ ਲੱਗਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਦੀ ਆਪਣੀ ਨਾਕਾਮੀ ਹੈ, ਜਿਹੜੇ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਤਾਂ ਉਤਰਨਾ ਕੀ ਸੀ, ਲੋਕਾਂ ਦੀ ਦੁਸ਼ਮਣ ਬਣੀ ਹੈ, ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਇਹ ਬੇਹੱਦ ਮੰਦਭਾਗਾ ਹੈ। ਮੈਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਬੜਾ ਸਿੱਧਾ ਤੇ ਸਪਸ਼ਟ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਪੰਜਾਬ ਦੇਖ ਰਿਹਾ, 94 ਐਮਐਲਏਆਂ ਦੇ ਉੱਤੇ ਜ਼ਿੰਮੇਵਾਰੀ ਹੈ। ਸੱਚਾਈ ਬਿਆਨ ਕਰਨਾ ਅੱਜ ਤੁਹਾਡੀ ਮਜਬੂਰੀ ਬਣ ਚੁੱਕੀ ਹੈ। ਪਰ ਹੁਣ ਵੀ ਇਹ ਜਿਹੜੀਆਂ ਖੇਡਾਂ ਅੰਦਰੋਂ ਅੰਦਰੀ ਖੇਡੀਆਂ ਜਾ ਰਹੀਆਂ ਨੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪਠਾਨਮਾਜਰਾ ਸਾਹਿਬ ਮੁੱਖ ਮੰਤਰੀ ਦੇ ਖਾਸ ਨੇ, ਦਿੱਲੀ ਤੋਂ ਹੁਣ ਕਹਿੰਦੇ ਕਾਰਵਾਈ ਹੋ ਰਹੀ ਹੈ। ਸੋ ਇਹ ਲੜਾਈ ਹੁਣ ਇਹ ਸਮਾਂ ਨਹੀਂ ਕਿ ਪੰਜਾਬ ਵਰਸਸ ਦਿੱਲੀ ਦਿਖਾਓ। ਸਭ ਤੋਂ ਪਹਿਲਾਂ ਜੋ ਹੜ੍ਹਾਂ ਦੀ ਮਾਰ ਦੇ ਵਿੱਚ ਲੋਕ ਨੇ, ਉਹਨਾਂ ਦੀ ਮਦਦ ਲਈ ਸਰਕਾਰ ਅੱਗੇ ਆਵੇ। ਇਹ ਜਿਹੜੇ ਡਰਾਮੇ, ਕੇਜਰੀਵਾਲ ਸਾਹਿਬ ਦਾ ਬਿਆਨ ਆ ਗਿਆ, ਕਹਿੰਦੇ ਜੀ ਦਿੱਲੀ ਆਮ ਆਦਮੀ ਪਾਰਟੀ ਕੇ ਵਰਕਰ ਘਰ ਘਰ ਜਾ ਕੇ ਰਾਸ਼ਨ ਇਕੱਠਾ ਕਰ। ਰਾਸ਼ਨ ਬਹੁਤ ਪੰਜਾਬ ਦੇ ਵਿੱਚ ਬਹੁਤ ਸੰਸਥਾਵਾਂ ਨੇ, ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਲੱਗਿਆ ਹੈ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਫੀਲਡ ਦੇ ਵਿੱਚ ਨੇ, ਸੋ ਰਾਸ਼ਨ ਦੀ ਕੋਈ ਕਮੀ ਨਹੀਂ। ਸਰਕਾਰ ਦਾ ਮਕਸਦ ਹੁੰਦਾ ਹੈ, ਸਰਕਾਰ ਦੀ ਸਭ ਤੋਂ ਵੱਡੀ ਮਦਦ ਕੀ ਹੁੰਦੀ ਹੈ ਕਿ ਸਰਕਾਰ ਸੁਵਿਧਾਵਾਂ ਦੇਵੇ, ਸਰਕਾਰ ਸਾਧਨ ਦੇਵੇ ਤਾਂ ਕਿ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚ ਸਕੇ, ਕਿਉਂਕਿ ਕਈ ਜਗ੍ਹਾ ਤੇ ਪਾਣੀ ਦੇ ਹਾਲਾਤ ਨੇ ਕਿ ਉੱਥੇ ਨਹੀਂ ਕੋਈ ਰਾਸ਼ਨ ਪਹੁੰਚਾਉਣ ਦਾ ਕੋਈ ਸਾਡੇ ਕੋਲ ਸਾਧਨ ਹੈ। ਸੋ ਸਰਕਾਰ ਆਪਣਾ ਫਰਜ਼ ਪਛਾਣੇ। ਇਹ ਜਿਹੜੀ ਬੇਲੋੜੀ ਰਾਜਨੀਤੀ ਕੀਤੀ ਜਾ ਰਹੀ ਹੈ, ਇਹ ਰਾਜਨੀਤੀ ਦਾ ਸਮਾਂ ਨਹੀਂ। ਸਰਕਾਰ ਲੋਕਾਂ ਦੇ ਵਿੱਚ ਬਿਲਕੁਲ ਐਕਸਪੋਜ਼ ਹੋ ਚੁੱਕੀ ਹੈ। ਇਸ ਤੋਂ ਬਾਅਦ ਇਹ ਹਾਲਾਤ ਬਣਨੇ ਨੇ ਕਿ ਫੇਰ ਲੋਕਾਂ ਨੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲੈਣਾ ਇਹ ਲੋਕਾਂ, ਜਿਹੜੇ ਸਰਕਾਰੀ ਨੁਮਾਇੰਦੇ ਜਾਂ ਜਿਹੜੇ ਅੱਜ ਮੰਤਰੀ ਤੁਰੇ।